ਹੋਣੀ ਚਾਹੀਦੀ ਆ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਗੁੱਡੀ ਕੱਟ ਸਲਵਾਰ, ਜਿਹਦਾ ਕਿ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਜਿਵੇਂ ਹੁਣ ਅੱਗੇ ਗਰਮੀ ਆ ਰਹੀ ਆ, ਹੌਲੀ ਹੌਲੀ ਸਲਵਾਰਾਂ ਪਾਉਣੀ ਸਾਰਿਆਂ ਨੂੰ ਵਧੀਆ ਲੱਗਦੀਆਂ ਨੇ। ਠੀਕ ਆ ਜੀ, ਬਿਲਕੁਲ ਆਸਾਨ ਤਰੀਕੇ ਨਾਲ ਦੱਸੂੰਗੀ, ਬਹੁਤ ਈਜ਼ੀ ਤਰੀਕੇ ਨਾਲ। ਠੀਕ ਆ ਜੀ, ਹੁਣ ਆਪਾਂ ਚਲੋ ਕਰਦੇ ਹਾਂ ਸ਼ੁਰੂ ਵੀਡੀਓ। ਠੀਕ ਆ ਜੀ, ਆਪਾਂ ਹੁਣ ਇਹਨੂੰ ਜਿਵੇਂ ਆਪਾਂ ਕਮੀਜ਼ ਕਟਿੰਗ ਕਰਦੇ ਹੁੰਦੇ ਆ ਲੰਬੇ ਲੋਟ, ਠੀਕ ਆ, ਇੱਕ ਤਹਿ ਆਪਾਂ ਉਹ ਲਾ ਕੇ ਨਾ ਫਿਰ ਜਿਵੇਂ ਘੇਰਾ ਫੋਲਡ ਕਰਦੇ ਆਪਾਂ ਚਾਰ ਤਹਿਆਂ ਦੇ ਵਿੱਚ ਇਹਨੂੰ ਕਰ ਲਿਆ। ਇਹ ਦੇਖੋ, ਇੱਕ, ਦੋ, ਤਿੰਨ, ਚਾਰ। ਠੀਕ ਆ ਜੀ, ਤੇ ਆਪਾਂ ਇਹਦੀ ਕੰਨੀ ਨਿਕਾਲ ਦੇਣੀ ਆ ਸਾਰੀ ਉਹ। ਠੀਕ ਹੈ, ਕੰਨੀ ਨਹੀਂ ਵਿੱਚ ਲੈਣੀ ਹੈਗੀ ਆਪਾਂ ਨੇ। ਠੀਕ ਹੈ ਜੀ, ਹੁਣ ਆਪਾਂ ਇਹਦੀ ਲੈਂਥ ਹੈਗੀ ਹੈ ਸਲਵਾਰ ਦੀ ਚੌਂਤੀ ਇੰਚ। ਠੀਕ ਆ, ਬੈਲਟ ਆਪਾਂ ਇਹਦੀ ਅਲੱਗ ਤੋਂ ਪਾਵਾਂਗੇ ਇੱਕ ਜਾਂ ਡੇਢ ਇੰਚ। ਠੀਕ ਹੈ ਜੀ, ਤੇ ਆਪਾਂ ਰੱਖਾਂਗੇ ਇਹਦਾ ਤੇਤੀ ਇੰਚ। ਤੇਤੀ ਇੰਚ ਤੇ ਨਿਸ਼ਾਨੀ ਲਾਵਾਂਗੇ ਇੱਧਰੋਂ। ਇੱਕ ਵਾਰੀ ਆਪਾਂ ਇੱਧਰੋਂ ਫਿਰ ਮਿਣ ਕੇ ਦੇਖ ਲੈਣਾ। ਠੀਕ ਹੈ ਜੀ, ਤੇਤੀ ਇੰਚ ਪੂਰਾ। ਠੀਕ ਆ, ਚੜਾਈ 'ਚ ਹੈਗਾ ਦੇਖ ਲਓ, ਚੜਾਈ 'ਚ ਹੈਗਾ ਆਪਾਂ ਨੂੰ ਵੀਹ ਇੰਚ। ਠੀਕ ਆ, ਇੰਨਾ ਹੀ ਚਾਹੀਦਾ ਆਪਾਂ ਨੂੰ। ਠੀਕ ਆ, ਘੱਟ ਨਹੀਂ ਚਾਹੀਦਾ, ਇੰਨਾ ਹੀ ਚਾਹੀਦਾ, ਵੱਧ ਵੀ ਨਹੀਂ ਚਾਹੀਦਾ, ਕਿਉਂਕਿ ਫਿਰ ਤਾਂ ਹੀ ਇਹਦੀ ਲੁੱਕ ਆਉਣੀ ਆ ਗੁੱਡੀ ਕੱਟ ਸਲਵਾਰ ਦੀ। ਠੀਕ ਆ ਜੀ, ਤੇ ਹੁਣ ਆਪਾਂ ਇਹਦਾ ਰੱਖਾਂਗੇ ਆਸਣ। ਠੀਕ ਹੈ ਜੀ, ਆਸਣ ਆਪਾਂ ਹਿੱਪ ਦੇ ਹਿਸਾਬ ਨਾਲ ਰੱਖਣਾ ਆ। ਠੀਕ ਆ, ਇਹਨਾਂ ਦਾ ਹੁੰਦਾ ਹੁਣ ਇਹਨਾਂ ਦਾ ਬਣਦਾ ਤੇਰਾਂ। ਠੀਕ ਆ ਜੀ, ਆਪਾਂ ਤੇਰਾਂ ਤੇ ਨਿਸ਼ਾਨੀ ਲਾ ਲੈਣੀ ਆ, ਤੇਰਾਂ ਤੇ ਨਿਸ਼ਾਨੀ ਲਾ ਲੈਣੀ ਆਪਾਂ ਨੇ। ਇੱਥੇ ਦੋ ਇੰਚ ਦਾ ਬਾਕਸ ਬਣਾ ਲੈਣਾ ਆਪਾਂ ਨੇ, ਨੀਚੋਂ ਦੋ ਦਾ ਬਣਾ ਲਓ, ਢਾਈ ਦਾ ਬਣਾ ਲਓ। ਆਪਾਂ ਇਹਨੂੰ ਕੰਨੀ ਨੂੰ ਛੱਡ ਕੇ ਢਾਈ ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਠੀਕ ਆ ਜੀ, ਇਹ ਆਪਾਂ ਜਿਵੇਂ ਹੈਵੀ ਨਾਪ ਹੁੰਦਾ ਆ ਤਾਂ ਆਪਾਂ ਉਹਨਾਂ ਦਾ ਇਹ ਢਾਈ, ਤਿੰਨ, ਸਾਢੇ ਤਿੰਨ ਤੱਕ ਵੀ ਲਾ ਸਕਦੇ ਹਾਂ ਇਹ ਨਿਸ਼ਾਨੀ। ਠੀਕ ਹੈ ਜੀ, ਇਹਨੂੰ ਹੁਣ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ ਇਹਦੇ ਨਾਲ। ਇੱਥੋਂ ਆਪਾਂ ਹਲਕੀ ਜਿਹੀ ਇੱਕ ਸਿੱਧੀ ਤਰ੍ਹਾਂ ਨਾਲ ਇਸ ਤਰ੍ਹਾਂ ਗੁਲਾਈ ਪਾ ਦੇਣੀ ਆ। ਠੀਕ ਹੈ, ਤੇ ਆਪਾਂ ਇਹਦੀ ਮੂਹਰੀ ਰੱਖਾਂਗੇ, ਮੂਹਰੀ ਹੈਗੀ ਸੱਤ। ਠੀਕ ਹੈ ਜੀ, ਸੱਤ ਮੂਹਰੀ ਰੱਖਾਂਗੇ ਆਪਾਂ। ਠੀਕ ਹੈ ਜੀ, ਦੋ ਇੰਚ ਐਕਸਟਰਾ। ਠੀਕ ਹੈ ਜੀ, ਇਹਨੂੰ ਆਪਾਂ ਸਕੇਲ ਨਾਲ ਇਸ ਤਰ੍ਹਾਂ ਰੱਖ ਕੇ ਮਿਲਾ ਲੈਣਾ।
ਠੀਕ ਹੈ ਜੀ। ਇਸ ਤਰ੍ਹਾਂ ਕੰਨੀ ਆਪਾਂ ਕਟਿੰਗ ਕਰ ਦੇਣੀ ਵਿੱਚੋਂ। ਹੁਣ ਆਪਾਂ ਇੱਥੇ ਕੀ ਕਰਨਾ, ਉਰੇ ਆਪਾਂ ਨੇ ਡੇਢ ਇੰਚ ਐਕਸਟਰਾ ਇੱਥੇ ਰੱਖਣਾ। ਠੀਕ ਹੈ ਜੀ। ਇਹ ਤਾਂ ਹੁੰਦਾ ਆ ਕਿ ਜੇ ਆਪਾਂ ਵਿੱਚੇ ਬਹਿਣੇ ਆਗੇ ਵੀ ਖਿੱਚ ਨਾ ਪਵੇ। ਠੀਕ ਹੈ ਜੀ। ਇਹਨੂੰ ਆਪਾਂ ਸਿੱਧਾ ਇਹਦੇ ਨਾਲ ਇੱਥੋਂ ਰੱਖ ਕੇ ਇਸ ਤਰ੍ਹਾਂ ਜਿਹੜੀ ਆਪਾਂ ਲੰਬਾਈ ਵਾਲੀ ਨਿਸ਼ਾਨੀ ਲਾਈ ਆ, ਇਹਦੇ ਨਾਲ ਮਿਲਾ ਦੇਣਾ। ਠੀਕ ਹੈ। ਮੈਂ ਨਿਸ਼ਾਨੀ ਗੂੜ੍ਹੀ ਕਰਕੇ ਲਾ ਦੇਣੀ, ਤੁਹਾਨੂੰ ਦਿਖ ਜੇ ਚੰਗੀ ਤਰ੍ਹਾਂ। ਠੀਕ ਹੈ ਜੀ। ਇਹ ਰਹੀ ਆਪਣੀ ਗੁੱਡੀ ਕੱਟ ਸਲਵਾਰ ਦੀ ਨਿਸ਼ਾਨੀ ਆ। ਠੀਕ ਹੈ ਜੀ, ਦੇਖ ਲਓ ਧਿਆਨ ਨਾਲ। ਆਪਾਂ ਕੰਨੀ ਵਾਲੀ ਸਾਈਡ ਸਾਰੀ ਉਤਾਰ ਦੇਣੀ ਆ। ਠੀਕ ਹੈ, ਇੱਥੋਂ ਤੱਕ। ਫਿਰ ਆਪਾਂ ਇਹਨੂੰ ਕਟਿੰਗ ਕਰਦੇ ਹਾਂ। ਆਪਾਂ ਕਰਨ ਲੱਗੇ ਇਹਨੂੰ ਕਟਿੰਗ। ਆਪਾਂ ਇੱਥੋਂ ਡੇਢ ਕੁ ਇੰਚ ਦੇ ਇਹਦੀ ਮੂਹਰੀ ਪਾਵਾਂਗੇ। ਠੀਕ ਆ, ਡੇਢ ਕੁ ਇੰਚ ਦੀ ਆਪਾਂ ਇਹਦੀ ਮੂਹਰੀ ਪਾਵਾਂਗੇ। ਠੀਕ ਹੈ ਜੀ। ਆਪਾਂ ਇਹਨੂੰ ਇੱਥੋਂ ਫੋਲਡ ਕਰ ਲੈਣਾ ਨੀਚੇ, ਕਟਿੰਗ ਕਰਨ ਲੱਗੇ ਇਸ ਤਰ੍ਹਾਂ ਚੱਕ ਕੇ ਆਪਾਂ ਨੇ ਇਹਨੂੰ ਫੋਲਡ ਕਰ ਦੇਣਾ। ਠੀਕ ਆ, ਚੰਗੀ ਤਰ੍ਹਾਂ। ਤੇ ਹੁਣ ਆਪਾਂ ਲੱਗੇ ਇਹਨੂੰ ਕੱਟ ਕਟਿੰਗ ਕਰਨ। ਹੁਣ ਜਿਹੜਾ ਆਸਣ ਹੈ ਤੁਸੀਂ ਖੁੱਲ੍ਹੇ ਵਾਲੀ ਸਾਈਡ ਰੱਖਣਾ। ਠੀਕ ਆ, ਧਿਆਨ ਦਿਓ, ਆਸਣ ਆ ਜਿਹੜਾ ਆਹ ਆਪਣਾ ਖੁੱਲ੍ਹੇ ਵਾਲੀ ਸਾਈਡ ਇੱਧਰ ਰੱਖਣਾ ਹੁੰਦਾ। ਠੀਕ ਆ, ਮੂਹਰੀ ਰੱਖਣੀ ਹੁੰਦੀ ਹਮੇਸ਼ਾ ਬੰਦ ਵਾਲੀ ਸਾਈਡ ਤੇ। ਠੀਕ ਆ ਜੀ, ਇਹਦੇ ਨਾਲ ਬਿਲਕੁਲ ਸਹੀ ਆਉਂਦਾ ਆ। ਤੇ ਹੁਣ ਆਪਾਂ ਲੱਗੇ ਕਟਿੰਗ ਕਰਨ। ਹਾਂ, ਇਸੇ ਤਰ੍ਹਾਂ ਆਪਾਂ ਗੋਲਾਈ ਪਾ ਕੇ ਇਹਨੂੰ ਇਸੇ ਤਰ੍ਹਾਂ ਇੱਕ ਆਹ ਤੁਸੀਂ ਦੇਖ ਲਓ, ਜਿਹੜੀ ਆਪਾਂ ਨਿਸ਼ਾਨੀ ਲਾਈ ਸੀ ਨਾ ਡੇਢ ਇੰਚ ਦੀ, ਇੱਥੋਂ ਆਪਣਾ ਇਹ ਵੱਧ ਗਿਆ, ਇਹ ਹੋ ਗਿਆ ਆਪਣਾ ਸਾਢੇ ਚੌਦਾਂ। ਠੀਕ ਆ ਜੀ, ਇਹ ਵਾਲਾ। ਠੀਕ ਆ, ਹੁਣ ਮੈਂ ਤੁਹਾਨੂੰ ਗਾਹਾਂ ਦੱਸਦੀ ਹਾਂ, ਇਹ ਧਿਆਨ ਦਿਓ ਕਿਤੇ ਇਹ ਨਾ ਕਹਿ ਦਿਓ ਵੀ ਵੱਧ ਗਿਆ ਉਹ, ਇਹ ਵਧਾਉਣਾ ਹੀ ਹੁੰਦਾ, ਆਪਾਂ ਨੇ ਕਾਟ ਪਾਉਣੀ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਕਾਟ ਪਾ ਕੇ ਦੱਸਦੀ ਹਾਂ।
ਆ ਲਓ ਜੀ, ਇਹ ਹੋ ਗਈ ਆਪਣੀ ਕਟਿੰਗ, ਠੀਕ ਆ। ਜਦੋਂ ਆਪਾਂ ਫੋਲਡ ਕਰਕੇ ਕਰਦੇ ਹਾਂ ਤਾਂ ਇਸ ਤਰ੍ਹਾਂ ਆਪਣਾ ਵਧੀਆ ਬਣ ਜਾਂਦਾ, ਕੱਪੜਾ ਵਾਧਾ ਘਟਦਾ ਨਹੀਂ ਹੈਗਾ, ਠੀਕ ਹੈ। ਕਟਿੰਗ ਤੇ ਸ਼ੇਪ ਇਹਦੀ ਵਧੀਆ ਆ ਜਾਂਦੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਆਹ ਇਹਦੀ ਸਾਈਡ ਇਹਨੂੰ ਆਪਾਂ ਖੋਲ ਲਾਂਗੇ ਇਸ ਤਰ੍ਹਾਂ, ਦੇਖੋ ਤੁਸੀਂ ਇਸ ਤਰ੍ਹਾਂ ਬਣ ਕੇ ਆਉਣਾ ਇਹਨੇ, ਠੀਕ ਹੈ ਜੀ। ਤੇ ਆਹ ਤਾਂ ਹੋ ਗਿਆ ਆਪਣਾ ਫਰੰਟ ਵਾਲਾ, ਇਹ ਤੇ ਮੈਂ ਨਿਸ਼ਾਨੀ ਲਾ ਦੇਣੀ ਫਰੰਟ ਦੀ, ਠੀਕ। ਜਿਹੜੇ ਆ ਪੱਲਾ ਫਰੰਟ ਵਾਲੇ ਨੂੰ ਆਪਾਂ ਕਾਟ ਪਾ ਦਾਂਗੇ। ਹਾਂ, ਇਹ ਇੱਧਰ ਫਰੰਟ ਵਾਲਾ ਵਾਲਾ ਇਹਨੂੰ ਫਰੰਟ ਤੇ ਕਾਟ ਪਾਉਣੀ ਆਪਾਂ। ਜਿਹੜੀ ਆਪਾਂ ਨਿਸ਼ਾਨੀ ਲਾਈ ਹੈ ਨਾ, ਇਹੀ ਨਿਸ਼ਾਨੀ ਤੇ ਆਪਾਂ ਨੇ ਕਾਟ ਪਾ ਦੇਣੀ। ਬੈਕ ਵਾਲਾ ਜਿਹੜਾ ਪੱਲਾ ਉਹ ਉਹ ਤੇ ਆਪਾਂ ਕਾਟ ਨਹੀਂ ਪਾਉਣੀ, ਉਹ ਆਪਾਂ ਵਾਧੇ ਰੱਖਣਾ, ਠੀਕ ਹੈ ਜੀ। ਆਹ ਲਓ, ਇਹ ਤਾਂ ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦਿੱਤੀ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਫਰੰਟ ਵਾਲਾ, ਠੀਕ ਹੈ। ਇਹ ਹੋ ਗਿਆ ਬੈਕ ਵਾਲਾ, ਠੀਕ ਹੈ ਜੀ। ਇਹ ਹੋ ਗਿਆ ਬੈਕ ਵਾਲਾ ਪੱਲਾ ਤੇ ਇਹ ਹੋ ਗਿਆ ਫਰੰਟ ਵਾਲਾ। ਤੇ ਇਹਨੂੰ ਆਪਾਂ ਫੋਲਡ ਕਰਕੇ ਨਾ, ਚਾਹੇ ਤੁਸੀਂ ਪਹਿਲਾਂ ਹੀ ਇੱਕ ਇੱਥੇ ਕੱਟ ਲਗਾ ਲਿਆ ਕਰੋ ਉਰੇ, ਇੱਥੇ ਤੱਕ ਵਲ ਪੈਣਾ, ਸਿਰਫ ਇੱਥੇ ਤੱਕ ਹੀ ਵਲ ਪੈਣੇ ਨੇ, ਇਹਦੇ ਵਲ ਬਹੁਤ ਘੱਟ ਪੈਂਦੇ ਨੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦੇ ਵਲ ਪਾਉਣੇ ਵੀ ਦੱਸ ਦਿੰਦੀ, ਬਾਕੀ ਮਸ਼ੀਨ ਤੇ ਵੀ ਦੱਸ ਦੂੰਗੀ ਵਲ ਇਹਦੇ ਕਿਸ ਤਰ੍ਹਾਂ ਪੈਣੇ ਨੇ। ਜਿਸ ਤਰ੍ਹਾਂ ਕਿ ਆਪਾਂ ਨੇ ਆਸਣ ਦੀ ਨਿਸ਼ਾਨੀ ਲਾ ਸਿਉਣ ਲਾ ਦੇਣੀ ਆ। ਸਿਉਣ ਲਾ ਕੇ ਜਿਹੜਾ ਪਹਿਲਾਂ ਵਾਲਾ ਵਲ ਉਹ ਪਾਉਣਾ ਆਪਾਂ ਨੇ ਇੱਥੋਂ ਚਾਰ ਇੰਚ ਤੇ, ਠੀਕ ਹੈ ਜੀ। ਇੱਥੋਂ ਪਾਵਾਂਗੇ ਆਪਾਂ ਨਿਸ਼ਾਨੀ ਲਾ ਕੇ, ਇੰਨੇ 'ਚ ਨਿਸ਼ਾਨੀ ਆ ਜੂ ਆਪਣੀ, ਸਿਲਾਈ ਆ ਜੂਗੀ, ਜਿੱਥੇ ਤੱਕ ਨਿਸ਼ਾਨੀ ਲਈ ਇੱਥੇ ਤੱਕ ਸਿਲਾਈ ਆ ਜੂਗੀ। ਉਸ ਤੋਂ ਆਪਾਂ ਚਾਰ ਤੇ ਪਹਿਲਾਂ ਵਾਲਾ ਵਲ, ਠੀਕ ਹੈ ਜੀ। ਉਸ ਤੋਂ ਬਾਅਦ ਪਾਉਣਾ ਤਿੰਨ ਤੇ, ਠੀਕ ਹੈ ਜੀ। ਫੇਰ ਤਿੰਨ ਤੇ, ਠੀਕ ਹੈ ਜੀ। ਇਹ 'ਚ ਥੋੜ੍ਹੇ ਜਿਹੇ ਹੀ ਵਲ ਪੈਣਗੇ, ਦੇਖੋ ਲਾਸਟ ਵਾਲਾ ਵੀ ਤਿੰਨ ਤੇ, ਠੀਕ ਆ। ਫਿਰ ਆਹ ਵਾਲਾ ਚੱਕ ਕੇ ਵਲ ਇੱਥੇ ਪਾ ਦੇਣਾ, ਠੀਕ ਹੈ ਜੀ। ਤੇ ਇਹਨੂੰ ਇਸ ਤਰ੍ਹਾਂ ਤੁਹਾਨੂੰ ਮੈਂ ਦੱਸ ਦੂੰਗੀ ਬਾਅਦ ਦੇ ਵਿੱਚ ਮਸ਼ੀਨ ਦੇ ਉੱਤੇ ਵੀ ਕਿਸ ਤਰ੍ਹਾਂ ਇਹਦੇ ਵਿੱਚ ਵਲ ਪੈਣੇ ਨੇ, ਠੀਕ ਹੈ ਜੀ। ਬਹੁਤ ਵਧੀਆ ਬਣ ਕੇ ਸਲਵਾਰ ਰੈਡੀ ਹੁੰਦੀ ਹੈ। ਆਹ ਲਓ ਜੀ, ਆਪਣੀ ਬੈਲਟ ਹੈਗੀ ਆ ਬਾਈ ਇੰਚ ਤਿਆਰ, ਆਪਾਂ ਰੱਖਣ ਲੱਗੇ ਨੂੰ ਚੌਵੀ, ਠੀਕ ਹੈ ਜੀ। ਤੇ ਆਪਾਂ ਇਹਦੀ ਚੌੜਾਈ ਰੱਖਾਂਗੇ ਪੌਣੇ ਕੁ ਚਾਰ, ਸਾਢੇ ਕੁ ਤਿੰਨ ਰੱਖ ਲਾਂਗੇ, ਠੀਕ ਆ। ਕੱਪੜਾ ਫੋਲਡ ਦੇ ਵਿੱਚ ਵਧੀਆ ਰਹਿੰਦਾ ਵੀ ਫੋਲਡਿੰਗ ਹੋਣ ਦੇ ਵਿੱਚ, ਠੀਕ ਹੈ, ਫਿਰ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਸਾਢੇ ਕੁ ਤਿੰਨ ਇੰਚ ਦੀ ਤੁਸੀਂ ਕੱਟ ਸਕਦੇ, ਚਾਰ ਦੀ ਕੱਟ ਲਓ, ਫਿਰ ਉਹ ਤਾਂ ਐਕਸਟਰਾ ਕੱਪੜਾ ਤਾਂ ਵਿੱਚ ਫੋਲਡ ਹੋ ਜਾਂਦਾ, ਜੇ ਘੱਟ ਜਾਵੇ ਫਿਰ ਔਖਾ ਹੁੰਦਾ, ਠੀਕ ਹੈ ਜੀ। ਤੇ ਆਹ ਲਓ ਆਪਾਂ ਕੱਟ ਲਈ ਬੈਲਟ, ਠੀਕ ਹੈ ਜੀ। ਠੀਕ ਹੈ ਜੀ, ਇਹ ਹੋ ਗਈ ਆਪਣੀ ਸਲਵਾਰ, ਗੁੱਡੀ ਕੱਟ ਸਲਵਾਰ ਦੀ ਕਟਿੰਗ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਆਹ ਹੋ ਗਈ ਆਪਣੀ ਬੈਲਟ। ਤੇ ਜਿਹਨੂੰ ਸਮਝ ਲੱਗੀ, ਵਧੀਆ ਵਧੀਆ ਕਮੈਂਟ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Thank you ਜੀ, ਧੰਨਵਾਦ।